ਦਾਲੇ ਆ ਕਿ ਮੈਂ ਜਦੋਂ ਦਾ ਹਲਕਾ ਇੰਚਾਰਜ ਲੱਗਾ ਨਾ ਮੈਦਾਨ ਹੀ ਖਾਲੀ ਸਵਾਦ ਜਿਆ ਨਹੀਂ ਆਉਂਦਾ ਜਿਦਾਂ ਕਹਿਣ ਦਵਾਵੇ ਕੰਦਾ ਜਿਹਨਾਂ ਵਜਣ ਵਾਲੀ ਗੱਲ ਹੁਣ ਸਵਾਦ ਆਉਣਾ ਮੈਂ ਸਮਝਦਾ ਕਿ ਮੈਂ ਕੱਲ ਤੋਂ ਹਲਕਾ ਇੰਚਾਰਜ ਹਾਂ ਸਵਾਦ ਤੇ ਹੁਣ ਆਉਣਾ ਔਰੇ ਲੋਕਾਂ ਦੀ ਲੜਾਈ ਆ ਇਹ ਲੋਕਾਂ ਨੇ ਫੈਸਲਾ ਕਰਨਾ ਇਹ ਤੇ ਨਾ ਮਜੀਠੀ ਨੇ ਕਰਨਾ ਨਾ ਤਲਬੀਸ ਨੇ ਕਰ ਮੈਂ ਲੋਕਾਂ ਲਈ ਕੀ ਕਰਦਾ ਉਹ ਲੋਕਾਂ ਲਈ ਕੀ ਕਰਦੇ ਆ ਮੁੱਛਾਂ ਨੂੰ ਤਾਦਣਾ ਇਹ ਕੋਈ ਬੰਦੇ ਵਾਲੀ ਗੱਲ ਹੈ ਯਾਰ ਹੈ ਕੋਈ ਬੰਦੇ ਵਾਲੀ ਗੱਲ ਇਹਦਾ ਮੈਨੂੰ ਦੱਸੋ ਮੁੱਛਾ ਮਰੂੜੀਆਂ ਕੀ ਪੰਜਾਬ ਦਾ ਪੜਾਉ ਹੁੰਦਾ ਇਹ ਜੀ ਦੱਸੋ ਤੁਸੀਂ ਦੱਸੋ ਕੋਈ ਪੜਾਉਗਾ ਗਾਉਂ ਕੱਲ ਦਾ ਉਹ ਚਾਹੁੰਦਾ ਕਿ ਸੁਖਵੀਰ ਬਾਦਲ ਨੂੰ ਬੰਨੇ ਕਰਾ ਤੇ ਮੈਂ ਪੰਜਾਬ ਦੇ ਵਿੱਚ ਅੱਗੇ ਹਾਂ ਜਿਹੜੇ ਉਹਨਾਂ ਦਾ ਸੁਖਣਾ ਉਹ ਹਮੇਸ਼ਾ ਹੀ ਰਿਹਾ ਯਾਰ ਮੈਂ ਤੇ ਵੇਂਦਾ ਰਹਿਣਾ ਆ ਤੁਸੀਂ ਵੇਖਿਆ ਨਾ ਤੇ ਉਦੋਂ ਜਦੋਂ ਕਹਾ ਜੀ ਮੈਨੂੰ ਜਿਹੜੇ ਜ਼ਹਿਦਾਰਾਂ ਦੀ ਨੂੰ ਲਾ ਆ ਗਿਆ ਇਹ ਮੈਨੂੰ ਸਹੀ ਨਹੀਂ ਲੱਗਾ ਤੀਕਾ ਤੁਹਾਨੂੰ ਸਮਝ ਨਹੀਂ ਆ ਜਦੋਂ ਉਹ ਉਹ ਬਬਜ਼ ਕੀ ਸੀਗੇ ਜਿਹੜੇ ਉਦੋਂ ਇਹਨਾਂ ਨੇ ਆਪੇ ਲੈਟਰ ਪੱਡ ਲੈ ਕੇ ਜਨਤ ਕਿਤੇ ਸੋ ਇਸ ਕਰਕੇ ਵੇਖੋ ਮੈਂ ਇਹ ਗੱਲ ਕਹਿ ਦੇਣਾ ਕਿ ਹੋਰ ਕਿਸੇ ਨੂੰ ਇਹਦਾ ਕੋਈ ਖਤਰਾ ਨਹੀਂ ਸੁਖਬੀਰ ਸਿੰਘ ਬਾਦਲ ਨੂੰ ਖਤਰਾ ਕੁਛ ਨਾ ਕੁਛ ਹੋਊਗਾ ਬਕਾ ਹੋਊਗਾ ਇਹ ਐਵੇਂ ਥੋੜਾ ਮੁਲਾਕਾਤਾਂ ਹੋਈਆਂ ਤੇ ਮੁਲਾਕਾਤਾਂ ਤੋਂ ਬਹੁਤ ਮੁਤਲਕ ਜਿਹੜੀਆਂ ਮੁਲਾਕਾਤਾਂ ਨਾ ਇਹਦੇ ਵਿੱਚੋਂ ਜੇ ਬਹੁਤ ਕੁਝ ਆਉਣ ਵਾਲੇ ਦਿਨਾਂ 'ਚੋਂ ਨਿਕਲ ਕੇ ਬਾਹਰ ਆ ਰਿਹਾ ਤੁਸੀਂ ਵੇਖੋਗੇ ਜੀ ਆਪਾਂ ਕਰਦੇ ਰਹਿਣੀ ਹੁਣ ਪ੍ਰੈਸ ਕਾਨਫਰੰਸ ਆਪਾਂ ਸਾਰੇ ਗੱਲਾਂ ਦੇ ਅੱਗੇ ਲਿਆਵਾਂਗੇ ਆ ਜਿਹੜੀ ਮੈਂ ਗੱਲ ਕਹਿਤੀ ਹੈ ਨਾ ਕਿ ਆਉਣ ਵਾਲੇ ਦਿਨਾਂ 'ਚ ਜੇ ਬਹੁਤ ਕੁਝ ਅੱਗੇ ਆਊਗਾ ਤੁਸੀਂ ਮੇਰੀ ਅੱਜ ਗੱਲ نوٹ ਕਰ ਲਿਓਗਾ ਹੋਊਗਾ ਠੱਜੜ ਹੋਊਗਾ ਇਹ ਜੀ ਦੇ ਜੀ ਦੇ ਰਮਨ ਇਹਦੇ ਬਟੂ ਨੂੰ ਪ ਬਾਬਾ ਜੀ ਮੀਡੀਏਟਰ ਬਣ ਕੇ ਗੱਲ ਕਰਦੇ ਨੇ ਨਹੀਂ ਹੁਣ ਇਹ ਦੇ ਉੱਤੇ ਬਾਬਾ ਜੀ ਦੱਸ ਸਕਦੇ ਆ ਚੈਰ ਅਮਰਦੀਪ ਸਿੰਘ ਬਿੱਟੂ ਦੱਸ ਸਕਦਾ ਅਮਰਦੀਪ ਦੇ ਬਿੱਟੂ ਦਾ ਰੋਜ਼ ਹੀ ਕਹੀ ਜਾਂਦਾ ਅਸੀਂ ਚਿੱਟੇ ਵਾਲਿਆਂ ਨਾਲ ਗੱਠ ਜੋੜ ਨਹੀਂ ਕਰਦਾ ਚਲੋ ਜ਼ਮਾਨਤਾ ਵੇਖੋ ਮੈਂ ਤਾਂ ਇਹ ਤੇ ਜ਼ਮਾਨਤ ਜਿਹੜੀ ਹਰਕੇਸ਼ ਚ ਹੁੰਦੀ ਹੈ 302 ਚ ਵੀ ਹੋ ਜਾਂਦੀ ਸਭ ਤੋਂ ਵੱਡੀ ਤਾਂ 302 ਧਾਰਾ ਹੁੰਦੀ ਹੈ ਜ਼ਮਾਨਤ ਤੇ ਉਹਦੇ ਵਿੱਚ ਵੀ ਹੋ ਜਾਂਦੀ ਆ ਉਦੋਂ ਬਾਅਦ ਸਜ਼ਾ ਹੁੰਦੀ ਹੈ ਹੁੰਦੀ ਹੈ ਕਿ ਨਹੀਂ ਹੁੰਦੀ ਸਜ਼ਾ ਇਹਦੇ ਟ੍ਰਾਇਲ ਚੱਲਣਾ ਇਹ ਤਾਂ ਬੜਾ ਕੁਸ਼ ਆ ਬੜਾ ਕੁਸ਼ ਆ ਔਰ ਵੇਖੋ ਇੱਕ ਗੱਲ ਸੁਣੋ ਮੈਂ ਤਾਂ ਮੈਂ ਇਹ ਗੱਲ ਤੇ ਪੈਣਾ ਨਹੀਂ ਚਾਹੁੰਦਾ ਪਰ ਮੈਨੂੰ ਪਤਾ ਤੁਸੀਂ ਅੰਦਰਲੇ ਪਾਸੇ ਮੈਨੂੰ ਲਿਆਉਣਾ ਹੈ ਮੈਨੂੰ ਪਹਿਲਾਂ ਪਤਾ ਗੱਲ ਇਹ ਆ ਕਿ ਇਹ ਟ్రਾਇਲ ਚੱਲਣਾ ਔਰ ਇਹਦੇ ਵਿੱਚ ਕੀ ਹੋਣਾ ਜੋ ਕੁਝ ਹੋਣਾ ਸਾਨੂੰ ਜੋ ਮਾਨਜੁਗ ਅਦਾਲਤ ਫੈਸਲਾ ਕਰਨਗੇ ਆਪਣਾ ਮਨਜ਼ੂਰ ਆਮ ਆਦਮੀ ਪਾਰਟੀ ਦਾ ਇਹ ਤੇ ਡਬਲ ਸਟੈਂਡਰਡ ਜਿਹੜਾ ਹਾਲ ਨੂੰ ਹੋ ਰਿਹਾ ਕਿ ਜਦੋਂ ਕੇਂਰੀਵਾਲ ਸਾਹਿਬ ਦੀ ਵੇਲ ਹੁੰਦੀ ਆ ਫਿਰ ਉਹ ਕਿਹਾ ਜਾਂਦਾ ਕਿ ਇਹ ਸੱਚੀ ਦਿੱਖ ਹੋਗੀ ਜਿਹੜੀਆਂ ਸਾਭੀ ਵੇਲ ਹੁੰਦੀਆਂ ਸਾਰੀ ਪਾਰਟੀ ਕਹਿਣ ਲੱਗ ਪੈਂਦੀ ਕਿ ਉਹ ਅਦਾਲਤ ਕਰੋਗੇ ਦੇਖਿਆ ਜਾਊਗਾ ਕੀ ਸਟੈਂਡ ਦੇ ਉੱਤੇ ਆਮ ਆਦਮੀ ਪਾਰਟੀ ਦਾ ਤੁਹਾਡੇ ਉੱਤੇ ਚੱਲਦਾ ਮੈਂ ਤੇ ਕਿ ਪਹਿਤ ਦਿੱਤਾ ਤੁਹਾਨੂੰ ਕਿ ਇਹ ਤੇ ਮਾਨਜੁਗ ਅਦਾਲਤ ਨੇ ਵੇਖਣਾ ਮੈਂ ਤਾਂ ਨਹੀਂ ਇਹ ਗੱਲ ਕਹਿੰਦਾ ਕਿ ਸੱਚ ਦੀ ਜਾਂ ਝੂਠ ਦੀ ਜਿੱਤੇ ਇਹ ਤਾਂ ਅਦਾਲਤ ਦਾ ਫੈਸਲਾ ਹੁਣ ਟ੍ਰਾਇਲ ਚੱਲੂਗਾ ਨਾ ਉਹਦੇ ਵਿੱਚ ਪਤਾ ਲੱਗੂਗਾ ਕਿ ਕਿੰਨਾ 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 ਕੰਪਨੈਸ਼ਨ ਮੰਗਦੇ ਜੇ 판ਦੇ ਜੇ ਹੁਣ ਬਜਟ ਆ ਗਿਆ ਮਾਜੇ ਦੇ ਵਿੱਚ ਅਸਲ ਦੇ ਵੇਚਣਾ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਦੇਖੋ ਨਿੱਜੀ ਟਿੱਪਣੀਆਂ ਦੀ ਵੀ ਗੱਲ ਕਰਦੇ ਆ ਗੱਲ ਇਹ ਆ ਕਿ ਮੈਂ ਜਦੋਂ ਦਾ ਹਲਕਾ ਇੰਚਾਰਜ ਲੱਗਾ ਨਾ ਮੈਦਾਨ ਹੀ ਖਾਲੀ ਸਵਾਦ ਜਿਆ ਨਹੀਂ ਆਉਂਦਾ ਉਹ ਜਿਹਦਾ ਕਹਿਣ ਦਾ ਮੈਂ ਕੰਦਾ ਜਿਹਾ ਨਵਜਣ ਵਾਲੀ ਗੱਲ ਹੁਣ ਸਵਾਦ ਆਉਣਾ ਮੈਂ ਸਮਝਦਾ ਕਿ ਮੈਂ ਕੱਲ ਤੋਂ ਹਲਕਾ ਇੰਚਾਰਜ ਲੱਗਾ ਸਵਾਤ ਤੇ ਹੁਣਾ ਹੁਣਾ ਔਰ ਇਹ ਲੋਕਾਂ ਦੀ ਲੜਾਈ ਆ ਇਹ ਲੋਕਾਂ ਨੇ ਫੈਸਲਾ ਕਰਨਾ ਇਹ ਤੇ ਨਾ ਮਜੀਠੀਏ ਨੇ ਕਰਨਾ ਨਾ ਤਲਬੀਸ ਉਹਨੇ ਕਰਨਾ ਮੈਂ ਲੋਕਾਂ ਲਈ ਕੀ ਕਰਦਾ ਉਹ ਲੋਕਾਂ ਲਈ ਕੀ ਕਰਦੇ ਆ ਇਹ ਫੈਸਲਾ ਲੋਕਾਂ ਦਾ ਔਰ ਮੈਂ ਤਾਂ ਮੈਂ ਤਾਂ ਭਰਾਵਾ ਸਕੂਟਰੀ ਵਾਲਾ ਹੀ ਆ ਮੈਂ ਤਾਂ ਹੈ ਸਕੂਟਰੀ ਵਾਲਾ ਇਹ ਤੋਂ ਵੀ ਥੱਲੇ ਲੈ ਜਾਓ ਭਾਵੇਂ ਸਾਈਕਲ ਵਾਲਾ ਕਹਿ ਦਿਓ ਮੈਨੂੰ ਤਾਂ ਕੋਈ ਪ੍ਰੋਬਲਮ ਨਹੀਂ ਇੱਕ ਗੱਲ ਮੈਨੂੰ ਦੱਸਿਓ ਜੀ ਇੱਕ ਗੱਲ ਮੈਨੂੰ ਦੱਸਿਓ ਜਿਹੜੇ ਅੱਜ ਸਾਨੂੰ ਸਕੂਟਰੀਆਂ ਵਾਲੇ ਕਹਿੰਦੇ ਆ ਅਸੀਂ ਸਵਾਗਤ ਕਰਦੇ ਕਹੋ ਜੀ ਜੀ ਸਦਕੇ ਕਹਿੰਦੇ ਇਹ ਕਿਥੋਂ ਫਿਰ ਹਰੀਕਵਾਲਸ ਤੋਂ ਕਿਤਰਾ ਜਾਂਦਾ ਸਫ਼ਰ ਸ਼ੁਰੂ ਹੋਇਆ ਤੁਹਾਨੂੰ ਇਹ ਨਹੀਂ ਪਤਾ ਬਣਾ ਦੇ ਰਿਹਾ ਸਾਡੇ ਚਲੋ ਹਰੀਕਵਾਲਸ ਤੋਂ ਕੰਮ ਚੱਲਦਾ ਸੀਗਾ ਉਸ ਤੋਂ ਬਾਅਦ 10 ਸਾਲ ਜਿਹੜਾ ਹੈਲੀਕਾਪਟਰ ਉਹ ਹਰੀਕਵਾਲਸ ਬਣਿਆ ਰਿਹਾ ਸਰਕਾਰੀ ਹੈਲੀਕਾਪਟਰ ਉਹ ਚੰਡੀਗੜ੍ਹੋਂ ਉੱਡਦਾ ਸੀਗਾ ਕਦੀ ਅਮਰਸਰ ਕਦੀ ਉਹ ਮਜੀਠੇ ਹਲਕੇ ਦੇ ਮਜੀਠੇ ਸਕੂਲ ਦੀ ਗਰਾਊਂਡ 'ਚ ਕਦੀ ਉਹ ਫਤੂਪੀ ਲੈ ਆਲੇ ਸਕੂਲ ਦੇ ਗਰਾਊਂਡ ਚ ਕਦੀ ਉਹ ਚੁੰਡਾ ਦੇ ਵੀ ਖਾਲਸਾ ਕਾਲਜ ਕਦੀ ਉਹ ਬੇਰਸਾਬ ਦੀ ਗਰਾਊਂਡ ਚ ਮਤਲਬ ਉਹਦੇ ਹੈਲੀਕਾਪਟਰਾਂ ਜੀ ਰਹਿਣ ਔਰ ਜਹਾਜ਼ਾਂ ਤੇ ਰਹਿਣ ਇਹ ਵੀ ਆਪ ਦੇ ਬਾਰੇ ਵੀ ਦੱਸਣਾ ਕਿ ਹਰੀਕਵਾਲਸ ਤੋਂ ਜੇ ਇਹ ਜਹਾਜ਼ਾਂ ਤੇ ਜਾ ਸਕਦੇ ਆ ਤੇ ਭਾਈ ਜੇ ਇਹੀ ਸਕੂਟਰ ਤੋਂ ਗੱਡੀ ਲੈ ਲਈ ਨੋਵਾਜਾ ਫੋਰਚਨਰ ਤੇ ਕਿੱਡਾ ਕੋਟਾ ਗਣਾ ਜੀ ਅਸੀਂ ਲੈ ਨਹੀਂ ਸਕਦੇ ਸਾਰੀ ਦੁਨੀਆ ਲਈ ਫਿਰਦੀ ਆ ਕੁਝ ਨਹੀਂ ਦੇ ਦਿੱਤਾ ਵੀ ਕਾਫੀ ਗੱਲਾਂ ਬਾਤ ਉਹ ਵੀਡੀਓ ਟ੍ਰੋਲ ਕਰਦੇ ਪਏ ਨੇ ਵੀ ਤਲਵੀਜਨ ਦੀ ਨਹੀਂ ਆਈ ਪਲੇਆ ਕੋਈ ਟ੍ਰੋਲ ਹੋ ਗਿਆ ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਨੇ ਜੀ ਵੀ ਸਰਕਾਰ ਇਹਨਾਂ ਦਾ ਲੈਵਲ ਹੈ ਦੇਖੋ ਗੱਲ ਇਹ ਆ ਕਿ ਭਾਵੇਂ ਜੋ ਮਰਜ਼ੀ ਟ੍ਰੋਲ ਕਰੀ ਜਾਣ ਇਹ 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 ਟ੍ਰੋਲ ਕਰਨ ਤਾਂ ਸੀਮਤ ਆ ਹੁਣ ਇਹ ਇੱਕ ਜਿਹੜਾ 4 ਇੰਚੀ ਦਾ ਮੋਬਾਈਲ ਉਹਦੇ ਵਿੱਚ ਆ ਧਰਤੀ ਦੇ ਨਹੀਂ ਹੈਗੇ ਇਹ ਮੇਰੀ ਗੱਲ ਤੁਸੀਂ ਯਾਦ ਰੱਖਿਓ ਗਰਾਊਂਡ ਤੇ ਇਹ ਬੰਦੇ ਆ ਗਏ ਇਹ ਗਰਾਊਂਡ ਤੇ 2015 ਜਦੋਂ ਦੀਆਂ ਬੇਦਬੀਆਂ ਹੋਈਆਂ ਉਸ ਤੋਂ ਬਾਅਦ ਇਹਨਾਂ ਦਾ ਤਾਂ ਸੁਫੜਾ ਹੀ ਸਾਫ ਹੋ ਗਿਆ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਕਿਹੜੇ ਵਿਹਾਰ ਤੇ ਆਗੇ ਫਿਰ ਮਤਲਬ ਬੜਕਾ ਮਾਰਦੇ ਆ ਕਿ ਅਸੀਂ ਜਿੱਤ ਗਿਆ ਵਾਂ ਕਿ ਮੈਨੂੰ ਸਮਝ ਨਹੀਂ ਆਉਂਦਾ ਗਰਾਊਂਡ ਤੇ ਬਿਲਕੁਲ ਨਹੀਂ ਆਗੇ ਅਚਾਨਕ ਰੱਦ ਫਿਰ ਅਗੇ ਬਿੱਲੇ ਆ ਗਏ ਆ ਤੇ ਟਾਈਗਰ ਇਜ਼ ਬੈਕ ਟਾਈਗਰ ਅੱਜ ਜਿੰਦਾ ਹੈ ਚਲੋ ਲੱਗ ਜੂਗਾ ਪਤਾ ਇਹਦਾ ਰਿਜ਼ਲਟ ਆਈ ਜਿਆ ਨਾ ਔਰ 27 ਜੀ ਇੱਕ ਸਾਲ ਦੀ ਖੇਡ ਆ ਜੀ ਬਸ ਤੁਹਾਡੇ ਦੋਵਾਂ ਦੇ ਬਰੇ ਕਾਮਨ ਫਰੈਂਡ ਨੇ ਮੀਤਾਲ ਕੋ ਨਹੀਂ ਰੋਕ ਦਿੱਤਾ ਇਹਨਾਂ ਨੂੰ ਨਹੀਂ ਲੱਗਦਾ ਤੁਹਾਨੂੰ ਬੰਕਰ ਜੀ ਦਾ ਤਾਰਾ ਹੋ ਗਿਆ ਕਿ ਕੌਣ ਜਿੱਤਣਾ ਚਾਹੀਏ ਜਾਂ ਕੀ ਟੀਮ ਬਣੂਗਾ ਸਾਡੇ ਬਾਰੇ ਕੋਈ ਕੰਪਲੈਂਟ ਨਹੀਂ ਤੇ ਇੱਥੇ ਬੰਦ ਨਹੀਂ ਕੋਈ ਉਹਨਾਂ ਦੇ ਨਾਲ ਆ ਕੇ ਸਾਡੇ ਨਾਲ ਇੱਥੇ ਤੇ ਕੋਈ ਦੌਰ ਆਏ ਨਹੀਂ ਜਿੰਨੋਂ ਜਿਹਦੀ ਨੇਚਰ ਚੰਗੀ ਲੱਗੂ ਉਹ ਦਿਨ ਕਰਪੂਗਾ ਉਹ ਤੇ ਆਗੇ ਨੇ ਕੋਈ ਬਸ ਤੋਣ ਪਰਮ ਸੰਕਟ ਗਿਆ ਯਾਰ ਲੋਕ ਤੇ ਵਿਚਾਰੇ ਉੱਥੇ ਦੱਬੇ ਸੀਗੇ ਲੋਕ ਉੱਥੇ ਬਹੁਤ ਜ਼ਿਆਦਾ ਦੱਬੇ ਆਪਣੇ ਆਪ ਨੂੰ ਘੁੱਟੇ ਘੁੱਟੇ ਮਹਿਸੂਸ ਕਰਦੇ ਸੀਗੇ ਔਰ ਉਹ ਲੋਕਾਂ ਦੇ ਵਿੱਚੋਂ ਇੱਕ ਡਰ ਭਾਏ ਮੈਂ ਜਾ ਕੇ ਕੱਢਤਾ ਮੈਂ ਤੁਹਾਨੂੰ ਕਹੇ ਨੇ ਕੋਈ ਪ੍ਰਵਾਹ ਨਹੀਂ ਕਰਨੀ ਤੁਹਾਡਾ ਭਰਾ ਹੀ ਤੇ ਆ ਗਿਆ ਉਹ ਜਿਹੜੀਆਂ ਪਹਿਲੀਆਂ ਗੱਲਾਂ ਹੈ ਜਿਹੜੀਆਂ ਇਹਨਾਂ ਦੀਆਂ ਚੰਮ ਦੀਆਂ ਚੱਲਦੀਆਂ ਸੀ ਇਹਨੂੰ ਫੜਾ ਦੇ ਇਹਨੂੰ ਛਡਾ ਦੇ ਐ ਕਰ ਦੇ ਜੇ ਕਰ ਦੇ ਉਹ ਕੰਮ ਖਤਮ ਇਹ ਕਦੇ ਜ਼ਿੰਦਗੀ ਚ ਬਣਾਉਣ ਸੋਚਣ ਕਿ ਇਥੇ ਉਹ ਜੋ ਕੰਮ ਹੋ ਜਾਊਗਾ ਉਹ ਕਹਿੰਦੇ ਹੁਣ ਕੱਟ ਕਰਕੇ ਮਰ ਜਾਵੇ ਅੱਧੇ ਦੀ ਦੋਸਤ ਦੀ ਕੱਟੀ ਕਿਤੇ ਮੈਂ ਹੁਣ ਕੱਟ ਕਰਕੇ ਕੱਟ ਕਰ ਦਾਂਗੇ ਕਿਹੜਾ ਕੰਮ ਦੱਸੋ ਤੁਸੀਂ ਕਿਦਾਂ ਕਰਨਾ ਸਵੇਰ ਕਰਦਗੇ ਮੁੱਛਾਂ ਚਲੇ ਤਾ ਦਿੱਤਾ ਉਹਨਾਂ ਨੇ ਇਹ ਕੀ ਰਿਫਲੈਕਟ ਕਰਦਾ ਨਹੀਂ ਇਹ ਕੋਈ ਸਿਆਣਪ ਨਹੀਂ ਜੀ ਇਹਨੂੰ ਚੰਗੇ ਬੰਦੇ ਪਸੰਦ ਨਹੀਂ ਕਰਦੇ ਨੇ ਚੀਜ਼ਾਂ ਮੁੱਛਾਂ ਨੂੰ ਤਾ ਦੇਣਾ ਇਹ ਕੋਈ ਬੰਦਿਆਂ ਦੀ ਗੱਲ ਹੈ ਯਾਰ ਐ ਕੋਈ ਬੰਦੇ ਵਾਲੀ ਗੱਲ ਇਹਦਾ ਮੈਨੂੰ ਦੱਸੋ ਮੁੱਛਾਂ ਮਰੋੜੀਆਂ ਕੀ ਪੰਜਾਬ ਦਾ ਪੜਾਉ ਹੁੰਦੇ ਆ ਜੀ ਕਸੂ ਤੋਂ ਹਿੰਦਾ ਦੋ ਕੋਈ ਭਲਾ ਹੋ ਗਿਆ ਕੱਲ ਦਾ ਜੀਰ ਦੀ ਜੀਰ ਦੀ ਮੁਦਗੀ ਟਿਕਨੀ ਹੀ ਕਰਦੇ ਰਹੇ ਸਭ ਨੂੰ ਲਾਤੀ ਉਹਨਾਂ ਨੇ ਇੱਕ ਫੋਟੋ ਪਾਈ ਸੀ ਵੀ ਪਾਸ ਤਾਂ ਆਪਸ ਵਿੱਚ ਲੇਖ ਨੂੰ ਕਿਹਾ ਤੁਹਾਨੂੰ ਜੰਦਰ ਦੀ ਜਾਣ ਤੋਂ ਦੱਸੋ ਮਾਮਾ ਕਿਨੇ ਪਾਈ ਫੋਟੋ ਜੀਰ ਜੀ ਵੀ ਦੇ ਮੁਦਗੀ ਜਤਾਤੀ ਆਪਸ ਆਪਸ ਮਿਲਦੇ ਹੋਏ ਆ ਕਿਦਾਂ ਦਾ ਰਿਲੇਸ਼ਨ ਮਜੀਠਿਆ ਸਾਹਿਬ ਦੇ ਬਾਹਰ ਹੋਣਾ ਕਿਸੇ ਦਾ ਕੋਈ ਨੁਕਸਾਨ ਨਹੀਂ ਜੇ ਪਹਿਲਾ ਨੁਕਸਾਨ ਹੈ ਤਾਂ ਸਰਦਾਰ ਸੁਬੀਰ ਸਿੰਘ ਬਾਦਲ ਦਾ ਨੁਕਸਾਨ ਹੈ ਕਸਮ ਜੀ ਕਾਰਨ ਤੁਹਾਨੂੰ ਅਜੇ ਤੱਕ ਪਤਾ ਨਹੀਂ ਮੈਂ ਤਾਂ ਨਾਮ ਤੇ ਹੈ ਪੂਰੀ ਗੱਲ ਕਰਦਾ ਦੱਲੇ ਆ ਕਿ ਉਹ ਚਾਹੁੰਦਾ ਕਿ ਸੁਖਬੀਰ ਬਾਦਲ ਨੂੰ ਬੰਨੇ ਕਰਾਂ ਤੇ ਮੈਂ ਪੰਜਾਬ ਦੇ ਵਿੱਚ ਅੱਗੇ ਹਾਂ ਜਿਹੜੇ ਉਹਨਾਂ ਦਾ ਸੁਪਨਾ ਉਹ ਹਮੇਸ਼ਾ ਹੀ ਰਿਹਾ ਯਾਰ ਮੈਂ ਤੇ ਵੇਂਦਾ ਰਹਿਣਾ ਆ ਤੁਸੀਂ ਵੇਖਿਆ ਨਾ ਇਹ ਉਦੋਂ ਜਦੋਂ ਕਹਿਆ ਜੀ ਮੈਨੂੰ ਜਿਹੜੇ ਜਹੇਦਾਰਾਂ ਦੀ ਨੂੰ ਲਾ ਆ ਗਿਆ ਇਹ ਮੈਨੂੰ ਸਹੀ ਨਹੀਂ ਲੱਗਾ ਤਰੀਕਾ ਤੁਹਾਨੂੰ ਸਮਝ ਨਹੀਂ ਆ ਜਦੋਂ ਉਹ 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 ਬਬਜ਼ ਕੀ ਸੀਗੇ ਜਿਹੜੇ ਉਦੋਂ ਇਹਨਾਂ ਨੇ ਆਪਦੇ ਲੈਟਰਪੈਡ ਤੇ ਲੈ ਕੇ ਜਨਤਕ ਕਿਤੇ ਸੋ ਇਸ ਕਰਕੇ ਵੇਖੋ ਮੈਂ ਇਹ ਗੱਲ ਕਹਿ ਦੇਣਾ ਕਿ ਹੋਰ ਕਿਸੇ ਨੂੰ ਇਹਦਾ ਕੋਈ ਖਤਰਾ ਨਹੀਂ ਸੁਖਬੀਰ ਸਿੰਘ ਬਾਦਲ ਨੂੰ ਖਤਰਾ ਮਿਸ ਸਾਹਿਬ ਦੇਖਣ ਲਈ ਹੋਰ ਕੁਝ ਨਹੀਂ ਜਿਸ ਤਰ੍ਹਾਂ ਪਵਨ ਦਮਨ ਹੁਣਾਂ ਨੇ ਡੇਰਾ ਬੁਖੀ ਦੇ ਬਾਰੇ ਇੱਕ ਛਿੱਟੀ ਟਿੱਪਣੀ ਉਹਨੂੰ ਕਿਸ ਤਰ੍ਹਾਂ ਦੇਖਦੇ ਹੋ ਉਹ ਦੇਖੋ ਟਿੱਪਣੀ ਕੋਈ ਗਲਤ ਤਾਂ ਗੱਲ ਨਹੀਂ ਉਹਨਾਂ ਕਹੀ ਉਹ ਗੱਲ ਤਾਂ ਗਲਤ ਹੈ ਕੋਈ ਮਤਲਬ ਵੇਖੋ ਅਸੀਂ ਤਾਂ ਸਾਰਾ ਸੱਜਣ ਜਿਸ ਤਰ੍ਹਾਂ ਉਹਨੇ ਕਹਿ ਚਲੋ ਸੀਐਮ ਸਾਹਿਬ ਨੇ ਗੱਲ ਤੇ ਵੈਸੇ ਉਹ ਕੋਈ ਗਲਤ ਤਾਂ ਨਹੀਂ ਕਹੀ ਕੋਈ ਮਾਰਾ ਤਾਂ ਨਹੀਂ ਲਿਖਿਆ ਤੇ ਅੱਛਾ ਤੁਹਾਨੂੰ ਕੀ ਲੱਗਦਾ ਤੁਸੀਂ ਦੱਸੋ ਕੀ ਲੱਗਾ ਕਿਵੇਂ ਦੇਖ ਦੋ ਵਾਰੀ ਲੱਗਦਾ ਤੈਨੂੰ ਉਹ ਖੁਦ ਕਰੇ ਵੀ ਵਿਰੋਧੀ ਵਿਰੋਧੀ ਤਾਂ ਰਾ ਬਹੁਤ ਜਿਆਦਾ ਟਿੱਪਣੀਆਂ ਕਰਨੀ ਇੱਥੇ ਵੀ ਜਿਹੜਾ ਭਗਵੰਤ ਮਾਨ ਨੇ ਬਿਆਨ ਦਿੱਤਾ ਵਾ ਉਹ ਬੜਾ ਨਿੰਦਰੀ ਹੈ ਕਿਹੜਾ ਵਿਰੋਧੀ ਤੇ ਤਗੜਾ ਬੀਜੇਪੀ ਵਾਲੇ ਕਰ ਰਹੇ ਨੇ ਜੀ ਬਿੱਟੂ ਵੀ ਕਰੇ ਪਰ ਬੀਜੇਪੀ ਨੇ ਤਾਂ ਸਭ ਕੁਝ ਕਰਾਇਆ ਬੀਜੇਪੀ ਤਾਂ ਕਰੂਗੀ ਕਰੂਗੀ ਬੀਜੇਪੀ ਵੀ ਕਰ ਰਹੇ ਜੀ ਨਹੀਂ ਤੁਸੀਂ ਮੰਨਦੇ ਆ ਜੀ ਕੀ ਕਰਾਇਆ ਬੀਜੇਪੀ ਇਹਦੇ ਬਾਰੇ ਥੋੜਾ ਕਲੀਅਰ ਕਰ ਦਿਓ ਬੀਜੇਪੀ ਨੇ ਕੀ ਕਰਾਇਆ ਨਹੀਂ ਵੇਖੋ ਮੈਂ ਇਹ ਗੱਲ ਕਹਿ ਦੇਣਾ ਕਲੀਅਰ ਹੈ ਤੈਨੂੰ ਆਉਣ ਵਾਲੇ ਦਿਨਾਂ ਦੇ ਵਿੱਚ ਬਹਿ ਕੇ ਇਹ ਅੱਜ ਤੇ ਹੋਰ ਮੁੱਦੇ ਤੇ ਆਪਾਂ ਬਿਠਾ ਤੁਸੀਂ ਕੱਲ ਵਿੱਚ ਛੇੜੀ ਹੈ ਮੈਨੂੰ ਤਾਂ ਪਹਿਲਾਂ ਪਤਾ ਸੀ ਮੈਂ ਆਪ ਗੱਲ ਕਹੇ ਹੋਰ ਮੁੱਦੇ ਤੇ ਬੈਠੇ ਗੱਲ ਹੀ ਛੜਪਣੀ ਹੈ ਬਾਕੀ ਵੇਖੋ ਬਾਬਾ ਜੀ ਦਾ ਜੇਲ੍ਹ ਦੇ ਵਿੱਚ ਜਾਣਾ ਉਹ ਤੁਹਾਨੂੰ ਸਾਰਿਆਂ ਨੂੰ ਪਤਾ ਕੀ ਸੰਕੇਤ ਹੈ ਕੀ ਹੈ ਜਲਵੀਰ ਜੀ ਬਾਬਾ ਜੀ ਨੇ ਕਿਹਾ ਕਿ ਨਗੀਸ਼ਾ ਸਾਹਿਬ ਦੇਖੋ ਉਹਨੇ ਕੋਈ ਚਿੱਠੀ ਤਸਦੀਕ ਲਈ ਮੱਤ ਨਹੀਂ ਇਹ ਇਹ ਤੇ ਨਕਾਰਤਾ ਨਹੀਂ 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 ਵੇਖੋ ਵੇਖੋ ਇਹ ਵੇਖੋ ਉਹਦਾ ਫੈਸਲਾ ਇਹ ਚ ਚਲੋ ਬਾਬਾ ਜੀ ਜੋ ਕਹਿ ਗਏ ਆ ਠੀਕ ਆ ਪਰ ਇਹ ਕੋਰਟ ਨੇ ਫੈਸਲਾ ਕਰਨਾ ਬਾਬਾ ਜੀ ਨੇ ਨਹੀਂ ਕਰਨਾ ਬਾਬਾ ਜੀ ਬਹੁਤ ਸਤਿਕਾਰਯੋਗ ਨੇ ਪਤਾ ਨਹੀਂ ਉਹ ਕੀ ਕਹਿ ਗਏ ਕੀ ਨਹੀਂ ਕਹਿ ਗਏ ਪਰ ਇਹ ਕੋਰਟ ਨੇ ਫੈਸਲਾ ਕਰਨਾ ਨਾ ਕਿ ਗناہ گار ਕੌਣ ਹੈ ਤਾਂ ਨਹੀਂ ਕੌਣ ਬੇਗਨਾਮ ਹੈ ਤਾਂ ਕੋਰਟ ਦਾ ਫੈਸਲਾ ਬਿਲਕੁਲ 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 ਸਰ ਜਾਵਾਂ ਨਹੀਂ ਕਿ ਬੀਬੀ ਵਿੱਚ ਸ਼ਾਮਿਲ ਹੋ ਰਹੇ ਜੀ ਹਾਂ ਜੀ ਜਾਵਾਂ ਨਹੀਂ ਕਿ ਬੀਬੀ ਹੋਰ ਨਵੀਂ ਪਾਰਟੀ ਬਣਾਉਣੀ ਤੇ ਬਾਬਾਸ਼ਾ ਕੋ ਸ਼ ਹੋਊਗਾ ਪੱਕਾ ਹੋਊਗਾ ਇਹ ਐਵੇਂ ਥੋੜਾ ਮੁਲਾਕਾਤਾਂ ਹੋਈਆਂ ਇਹ ਮੁਲਾਕਾਤਾਂ ਤੋਂ ਬਹੁਤ ਮਤਲਬ ਜਿਹੜੀਆਂ ਮੁਲਾਕਾਤਾਂ ਨਾ ਇਹਦੇ ਵਿੱਚੋਂ ਜੇ ਬਹੁਤ ਕੁਝ ਆਉਣ ਵਾਲੇ ਦਿਨਾਂ 'ਚ ਨਿਕਲ ਕੇ ਬਾਹਰ ਆ ਰਿਹਾ ਤੁਸੀਂ ਵੇਖੋਗੇ ਜੀ ਆਪਾਂ ਕਰਦੇ ਰਹਿਣੀ ਹੁਣ ਪ੍ਰੈਸ ਕਾਨਫਰੰਸ ਆਪਾਂ ਸਾਰੇ ਗੱਲਾਂ ਦੇ ਅੱਗੇ ਲਿਆਵਾਂਗੇ ਆ ਜਿਹੜੀ ਮੈਂ ਗੱਲ ਕਹਤੀ ਆ ਨਾ ਕਿ ਆਉਣ ਵਾਲੇ ਦਿਨਾਂ 'ਚ ਜੇ ਬਹੁਤ ਕੁਝ ਅੱਗੇ ਆਊਗਾ ਤੁਸੀਂ ਮੇਰੀ ਅੱਜ ਗੱਲ ਨੋਟ ਕਰ ਲਿਓ ਆਊਗਾ ਘਟ ਜੋੜ ਹੋਊਗਾ ਇਹ ਵੀ ਜੇ ਇਹ ਰਵਨੀਤ ਬਟੂ ਨੂੰ ਪੁੱਛਣਾ ਪਿਆ ਇਹ ਬਾਬਾ ਹੀ ਮੀਡੀਏਟਰ ਬਣ ਕੇ ਗੱਲ ਕਰਦੇ ਨਹੀਂ ਹੁਣ ਇਹਦੇ ਤੇ ਬਾਬਾ ਜੀ ਦੱਸ ਸਕਦੇ ਐ ਚਾਹ ਰਵਨੀਤ ਸਿੰਘ ਬਿੱਟੂ ਦੱਸ ਸਕਦਾ ਰਵਨੀਤ ਬਿੱਟੂ ਦਾ ਰੋਜ਼ ਹੀ ਕਹੀ ਜਾਂਦਾ ਸੀ ਚਿੱਟੇ ਵਾਲਿਆਂ ਨਾਲ ਗੱਠ ਜੋੜ ਨਹੀਂ ਕਰਨਾ ਅਗਰ ਇੱਕ ਹੋਰ ਵੀ ਉਹਨਾਂ ਨੇ ਸਰਕਾਰ ਨੇ ਦੋ ਟੋਕ ਲਏ ਜਿਹੜਾ ਸੋਨ ਉਹਨਾਂ ਨੇ ਗੱਲ ਕੀਤੀ ਹੈ ਕਰ ਬਿਕਰਮ ਜੀ ਕੇ ਜੇ ਤੁਹਾਡੇ ਤੇ ਵੀ ਇੱਕ ਤਰ੍ਹਾਂ ਦੀ ਗੱਲ ਆਈ ਉਹ ਨੂੰ ਕਿਵੇਂ ਵੇਖੋ ਦੇਖੋ ਉਹਨਾਂ ਨੇ ਕਿਹਾ ਕਿ ਸਰਕਾਰ ਨੇ ਟੱਕ ਪਾਤਾ ਕੋਈ ਹੋਰ ਜੀ ਗੱਲ ਕੀਤੀ ਨਹੀਂ ਜੀ ਜੀ ਉਹਨਾਂ ਨੇ ਦੋ ਟੋਕ ਪਾ ਦੇਦੇ ਇਹ ਉਧਰ ਚਲ ਗਏ ਮੈਂ ਚਲੋ ਇਹ ਕਹਿਣ ਦੀਆਂ ਗੱਲਾਂ ਉਹਨਾਂ ਨੇ ਕਹਤਾ ਭਾਈ ਮੇਰੇ ਪਰਿਵਾਰ ਨੇ ਕਦੀ ਜਰਨਲ ਡਾਇਰ ਨੂੰ ਰੋਟੀ ਨਹੀਂ ਖਵਾਈ ਮੇਰੇ ਪਰਿਵਾਰ ਨੇ ਜਰਨਲ ਡਾਇਰ ਨੂੰ ਰੋਟੀ ਨਹੀਂ ਖਵਾਈ ਇਹ ਹੁਣ ਇਹ ਤੋਂ ਤੁਸੀਂ ਹਿਸਾਬ ਲਾ ਲਓ ਟੁਕਾਂ ਤੇ ਕਿਹੜੇ ਪਲਦੇ ਨੇ ਮੈਂ ਇਹੋ ਜਿਹਾ ਬੰਦਾ ਨਹੀਂ ਮੈਂ ਜ਼ਿੰਦਗੀ 'ਚ ਇਹਦੇ ਨਾਲ ਵੀ ਰਿਹਾ ਇਹਨੂੰ ਪੁੱਛ ਲਿਓ ਕਿ ਤੂੰ ਮੈਨੂੰ ਕਿੰਨਾ ਕ ਖਰੀਦ ਛੱਡਿਆ ਭਾਈ ਮੈਂ ਇਹਦੇ ਨਾਲ ਰਿਹਾ ਜੇ ਮੈਂ ਇੱਧਰ ਵੀ ਆਇਆ ਮੈਂ ਬਿਨਾਂ ਸ਼ਰਤ ਤੋਂ ਆਇਆ ਇੱਕ ਮੈਨੂੰ ਆਪਣੇ ਆਪ ਦੇ ਮਾਣ ਹੁੰਦਾ ਮੈਂ ਜਿੱਥੇ ਜ ਕੰਮ ਕਰਦਾ ਨਾ ਆਪਦੀ ਮਿਹਨਤ ਨਾਲ ਅੱਗੇ ਲੱਗਦਾ ਮੈਂ ਕਦੇ ਇਹਨਾਂ ਵਾਂਗੂ ਰੋਟੀਆਂ ਰਾਟੀਆਂ ਖਵਾਗੇ ਸੱਚੇ ਦਾ ਭਈਆ ਨਹੀਂ ਭਲਕੇ ਤੱਕ ਕਿਹਾ ਗਿਆ ਕਿ ਬਿਜਲੀ ਨੂੰ ਸਟੌਪ ਕਰਨ ਦੇ ਨਾਮ ਕੌਣ ਕਰਦਾ ਚਾਲਾਂਗੇ ਮੈਂ ਗਾਮਾ ਨੂਰ ਕੋਈ ਆ ਮੈਨੂੰ ਕੀ ਲੋੜ ਆ ਸੱਗ ਲਖਣ ਜੋ ਮੈਂ ਬੈਠਾ ਹਾਂ ਕਮਾਲ ਹੋ ਗਈ ਯਾਰ ਲੜਾਈ ਤੇ ਹੁਣ ਮੈਂ ਤੇ ਉਹਨੂੰ ਇੱਕ ਗੱਲ ਸਮਝਾ ਦੇਣਾ ਭਰਾਵਾ ਹੁਣ ਮੂੰਹ ਦੇ ਬੋਲ ਬੰਦ ਕਰ ਤਾਕਿ ਮੈਦਾਨ ਚ ਲੜਾਈ ਲੜ ਜਾਵੇ ਤਗੜੇ ਹੋ ਗਏ ਲੜਕੇ ਤੋਂ ਭਰਾ ਪਤਾ ਲੱਗੇ ਅੱਗੇ ਫਿਰ ਲੜਾਈ ਮੈਦਾਨ ਦੇ ਵਿੱਚ ਲੜਾਂਗੇ ਕਹਿੰਦਾ ਕਹਿੰਦੇ ਸਭੂ ਲੋਦੇ ਜੈ ਸਭਾਈ ਨਾਲ ਕਬੂਲਿਆ ਬੁਖਾਰ ਸੋ ਇਹ ਲੈ ਫਿਰ ਬਣੀ ਰਹੂਗੀ ਨਾ ਤੰਗੀਰ ਭਾਜੀ ਹਾਂ ਜੀ ਮੈਂ ਭਰਾਚਾਰੀ ਬਣੀ ਰਹੂਗੀ ਨਾ ਨਹੀਂ ਤੇ ਹਮੇਸ਼ਾ ਵੇਖੋ ਹਰੇਕ ਦਾ ਸਤਿਕਾਰ ਕਰਦੇ ਕਦੀ ਮੂੰਹ ਚ ਮੜਾ ਨਹੀਂ ਕੱਢਿਆ ਕਿਸੇ ਬੋਲ ਪਰ ਉਹ ਕਰਨੇ ਕੋਨੇ ਕੱਢਣਗੇ ਫਿਰ ਅਸੀਂ ਕੱਢ ਦਾਂਗੇ ਦੋ ਦੋ ਬੜਾ ਸੰਦਾ ਪਲਾਨ ਕਰ ਰਹੇ ਨੇ ਕਲੀਜੇ ਨਾਲ ਬੋਲ ਦੂ ਦੇਖ ਬਗਜੂ ਪਤਾ ਲੱਗ ਜੂ ਪਤਾ ਇੱਕ ਗੱਲ ਹੋਰ ਕੱਲ ਉੱਥੇ ਸਾਰੇ ਪੰਜਾਬ ਦੇ ਬੰਦੇ ਆਏ ਸੀ ਸਾਰੇ ਪੰਜਾਬ ਦੇ ਉਹ ਕਾਲੀ ਵੇਖ ਲੈ ਕੰਨਾ ਕਾਠੀ ਉਥੇ ਵੱਡੀ ਲੀਡਰਸ਼ਿਪ ਹਾਂ ਵੱਡੀ ਲੀਡਰਸ਼ਿਪ ਕੀ ਵੱਡੀ ਲੀਡਰਸ਼ਿਪ ਨੂੰ ਦੇ ਨੇ ਮਾਰਤਾ ਤਾਂ ਉਹਨਾਂ ਕੀ ਲੈਣਾ ਆਉਣਾ ਹੁੰਦਾ ਸਰਦਾਰ ਦਾ ਬਿਆਨ ਸੁਣਦੇ ਹੈ ਨਾ ਕਿਦਾਂ ਪੁੰਦਰ ਸਾਹਿਬ ਵਿਚਾਰੇ ਕਹਿੰਦੇ ਨਹੀਂ ਜੀ ਮਜੀਠੀਆ ਦੇ ਆਉਣ ਦੇ ਨਾਲ ਬਹੁਤ ਫਰਕ ਪੈਣਾ ਇੱਕ ਤੇ ਇੱਕ ਯਾਰਾ ਹੋਏ ਨੇ ਮੈਂ ਤਾਂ ਤੁਸੀਂ ਕਦੀ ਮਜੀਠੀਆ ਨੂੰ ਆਉਂਦੇ ਹਲਕੇ ਜਵਰ ਨਹੀਂ ਦਿੱਤਾ ਉਦੋਂ ਕਹਿੰਦੇ ਹਸਕ ਬਾਦਲ ਸਾਹਿਬ ਨੂੰ ਕਿ ਸਾਡੇ ਹਲਕੇ ਅੰਚ ਕੀ ਲੈਣਾ ਆਉਂਦਾ ਇਵਨ ਇੱਥੋਂ ਤੱਕ ਕਹਿੰਦੇ ਵਿਆਹ ਸ਼ਗਨ ਦੇ ਵੀ ਨਹੀਂ ਜਾਣਦੇ ਜਦੋਂ ਯੂਥ ਕਾਲੀ ਦਲ ਦਾ ਪ੍ਰਧਾਨ ਹੁੰਦਾ ਹੈ ਕਹਿੰਦੇ ਇਹ ਸਾਡੇ ਹਲਕੇ 'ਚ ਨਹੀਂ ਵਰਨਾ ਚਾਹੀਦਾ ਔਰ ਫਿਰ ਤੁਹਾਡੇ ਇੱਕ ਇੱਕ ਯਾਰਾਂ ਦਾ ਕੀ ਫਰਕ ਪੈ ਜੂਗਾ ਜੀ ਕੀ ਵਿਕਰਮ ਰਿਸ਼ੀਆ ਦੇ ਉਹ ਕਿੰਨਾ ਵੱਡਾ ਚੈਲੰਜ ਸਮਝੋ ਆਪਣੇ ਮੈਂ ਨਹੀਂ ਵੇਖੋ ਮੈਂ ਕੋਈ ਚੈਲੰਜ ਨਹੀਂ ਸਮਝਦਾ ਹਰ ਬੰਦੇ ਦਾ ਇਕ ਟਾਈਮ ਹੁੰਦਾ ਇਹਨਾਂ ਦਾ ਟਾਈਮ ਸੀ ਉਹ ਖਤਮ ਹੋ ਚੁੱਕਾ ਹੁਣ ਇਹਨਾਂ ਦਾ ਕੋਈ ਟਾਈਮ ਨਹੀਂ ਮੇਰੀ ਗੱਲ ਸੁਣ ਕੱਲਾ ਮਜੀਠਾ ਹਲਕੇ ਜਿੱਤਿਆ ਸੀ ਨਾ ਜੇ ਵੱਡੀ ਲੀਡ ਨਾਲ ਜਿੱਤਿਆ ਤੇ ਵੱਡਾ ਕੱਲਾ ਮਜੀਠਾ ਹਲਕਾ ਆ ਜਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਦੇ ਵਿੱਚ ਚੌਵਾਂ ਜੋ ਤਿੰਨ ਹੀ ਜਿੱਤ ਗਏ ਇੱਕ ਹੀ ਜਿੱਤੇ ਆ ਕੋਈ ਉਥੇ ਤੁਸੀਂ ਵੀ ਇੱਥੇ ਰਹੇ ਹੋ ਕੋਈ ਬੰਦਾ ਕਹਿ ਦਵੇ ਉਥੇ ਧੱਕਾ ਹੋਇਆ ਕੋਈ ਉਥੇ ਬੂਤ ਕੈਪਚਰਿੰਗ ਹੋਈ ਆ ਇਹਨਾਂ ਚੀਜ਼ਾਂ ਦਾ ਮੈਨੂੰ ਸਬੂਤ ਦੇ ਦੇ ਲੋਕਾਂ 'ਚ ਜਾ ਕੇ ਮੈਂ ਪ੍ਰਚਾਰ ਕੀਤਾ ਲੋਕਾਂ 'ਚ ਜਾ ਕੇ ਉਹਨਾਂ ਦੇ ਗਨੀਵਕਰ ਹੋਣਾਂ ਨੇ ਪ੍ਰਚਾਰ ਕੀਤਾ ਉਹਨਾਂ ਦੀ ਟੀਮ ਹੀ ਲੱਗੀ ਮੇਰੀ ਟੀਮ ਹੀ ਲੱਗੀ ਲੋਕਾਂ ਨੇ ਵੋਟਾਂ ਸਾਨੂੰ ਬਾਧੀਆਂ ਇੰਜ ਜਿੱਤ ਗਏ ਲੱਗਦਾ ਨਹੀਂ ਕਿ ਲੱਗੇ ਨਾ ਚੀਜ਼ਾਂ ਸਿੱਧੂ ਸਾਹ ਸੁਣ ਕੇ ਦੇਖਣਾ ਭਾਵੇਂ ਲੜ ਗਈ ਪਰ ਬਾਹੀ ਕੀਤੀ ਤੇ ਮਾਰ ਗਿਆ ਕਿ ਲੱਗਦੀ ਮੇਰੇ ਬੇਟੇ ਦੇ ਪਿੱਛਾ ਆਪੇ ਲੱਗੇ ਬਾਹੀ ਕੀਤੀ ਤੇ ਰਾਤ ਨੂੰ ਮੈਂ ਦੇਖਿਆ ਤੇ ਸਿੱਧੂ ਲੜਦੇ ਤੇ ਜਿੱਦੜ ਬੰਦ ਮਾਰ ਗਈ ਮੇਰੇ ਵੋਟਾਂ ਦੇ ਲੋਕਾਂ ਨੇ ਪਾਉਣੀਆਂ ਤੇ ਬਾਜੀਪੂਜੀਵਾਲ ਤੇ ਗੱਲ ਹੀ ਕੋਈ ਨਹੀਂ ਤੀਜੀ ਧਰਤੇ ਉੱਥੇ ਅੱਗੇ ਇਹਨਾਂ ਨਾਲ ਰਲੀਆਂ ਕਾਂਗਰਸ ਤੇ ਇਹਨਾਂ ਨਾਲ ਰਲੀਆਂ ਆਇਦਗੀ ਬਾਈਕਾਟ ਕਰਕੇ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਧੀ ਦੇ ਵਿੱਚ ਕਾਂਗਰਸ ਬਾਈਕਾਟ ਕਰਕੇ ਕਾਟ ਕਰਕੇ ਇਹਨਾਂ ਦੀ ਸਪੋਰਟ ਕਰਕੇ ਸਾਡੀ ਤਾਂ ਫੇਰ ਵੀ ਉਹ ਪਰਮਾਤਮਾ ਨੇ ਇੱਜ਼ਤ ਰੱਖੀ ਅਸੀਂ ਜਿੱਤ ਗਏ ਆ ਉਥੋਂ ਅਜੇ ਵੀ ਕੋਸ ਬਣਿਆ ਕਾਂਗਰਸ ਨੇ ਬਾਈਕਾਟ ਕੀਤਾ ਹੈ ਜਦਗੀ ਮੇਰੇ ਇਥੇ ਹੇਲ ਕੇ ਕਾਂਗਰਸ ਦਾ ਬਾਈਕਾਟ ਸੀਗਾ ਕਾਂਗਰਸ ਨਾਲ ਹੀ ਇਹਨਾਂ ਦੇ ਬਿਲਕੁਲ ਠੋਕ ਕੇ ਜੀ ਮੇਰੇ ਕੋਲ ਪ੍ਰੂਫ ਸਬੂਤ ਹੈ ਮੈਂ ਉਦੋਂ ਤੁਹਾਨੂੰ ਉੱਥੇ ਕਾਲਜ ਦੇ ਵਿੱਚ ਵੀਡੀਓ ਫੋਟੋਆਂ ਵਿਖਾ ਦੇ ਦਿੱਤੀਆਂ ਸੀ ਕਿਓਟਾਂ ਦੇ ਉੱਤੇ ਪੋਸਟਰ ਕਾਂਗਰਸ ਦਾ ਟੰਗਿਆ ਹੁੰਦਾ ਸੀ ਝੰਡੀ ਕਾਲੀ ਦਲ ਦੀ ਲੱਗੀ ਹੁੰਦੀ ਜਦੋਂ ਵੱਡ ਹੋ ਰਹੀ ਸੀ ਸਬੂਤ ਹੈ ਜੀ ਵਿਕਰਮ ਜੀ ਹੋਰ ਕਈ ਪਿੰਡਾਂ ਦੇ ਵਿੱਚ ਜਿਹੜੇ ਕਾਂਗਰਸ ਦੇ ਮੇਨ ਮੇਨ ਬੰਦੇ ਸੀਗੇ ਉਹ ਕੱਲ-ਕੱਲ ਦਾ ਬੂਥ ਲਾ ਕੇ ਬੈਠੇ ਸੀ ਉੱਥੇ ਅੱਛਾ ਵਿਕਰਮ ਜੀ ਤੁਸੀਂ ਨੇ ਬੜਾ ਧੰਵਾਦ ਕੀਤਾ ਸੁਪਾਲ ਖੈਰਾ ਸਰੂਪ ਸਿੰਘ ਸੁਨੀਲ ਜੱਕੜ ਇਹਨੂੰ ਵੀ ਦੇਖਦੇ ਹੋ ਤੇ ਹੁਣ ਕੇ ਐ ਕੱਲ ਧੰਵਾਦ ਕੀਤਾ ਮੈਂ ਤਾਂ 4 ਸਾਲ 5 ਸਾਲ ਪਿਛਾਂ ਚੱਲ ਜਓ ਇਹਨਾਂ ਦੀ ਆਈਡੀਆ ਖੋਲ ਕੇ ਵੇਖ ਲਓ ਮੈਨੂੰ ਲੱਗਦਾ ਕਿ ਦਿਨ ਚੜ੍ਹਦੇ ਆ ਸਵੇਰੇ 7 ਵਜੇ ਤੋਂ ਪਹਿਲੀਆਂ ਗੱਲਾਂ ਇਹਨਾਂ ਨੂੰ ਕਰਦੇ ਹੁੰਦੇ ਬੇਨਾ ਵਰਗਾ ਮਾੜਾ ਬੰਦਾ ਹੀ ਕੋਈ ਨਹੀਂ ਉਹਦੇ ਚੇਤਾ ਕਰਾਤਾ ਨਹੀਂ ਤੇ ਸ਼ਾਇਦ ਹੋਣਾ ਹੀ ਨਹੀਂ ਨਗੂਰੋ ਤੇ ਤੁਹਾਡੇ ਮੱਗੇ ਆਖੰਦਿਆਂ ਕੋਦਰ ਸਰਦਾਰ ਤੁਹਾਡੀ ਐ ਐਮਐਲਏ ਕਲੀਗਲ ਦਾ ਜਦੋਂ ਮੈਂ ਇੱਥੇ ਨੂੰ ਜਾਉਂ ਗਾਜ ਜ਼ਿੰਦਗੀ ਠੇਹਰ ਬੜੇ ਲੱਗੇ ਆ ਹਾਂਜੀ ਅਣੀ ਰੋਡ ਦੇ ਉੱਤੇ ਨਾਗਾ ਤੋਂ ਸ਼ੁਰੂ ਹੋ ਜਾਓ ਹਾਂਜੀ ਹਾਂਜੀ ਚੜਾ ਰਹੇ ਅੱਛਾ ਤੁਹਾਨੂੰ ਇਹ ਛੜਕੇ ਨਹੀਂ ਦੇਖੀ ਦੇਖੀ ਮੈਂ ਹੋਈ ਇਹ ਕਹਿੰਦਾ ਸਾਡੇ ਨੂੰ ਨਵੀਂ ਬਣਾਤੀ ਆ ਉਹਦਾ ਤੇ ਧੰਨਵਾਦ ਕਰਦੋ ਨਾ ਜਿਹੜੀ ਚੀਜ਼ੇ ਕਰੋੜਾ ਰੁਪਏ ਲਾ ਕੇ ਬਣੀ ਆ ਉਹਦਾ ਜਿਹੜਾ ਗੰਦਗੀ ਦਾ ਧੰਨਵਾਦ ਉਹ ਵੀ ਆਪਾਂ ਕਰਦੇ ਨੇ ਉਹ ਵੀ ਚੁਪਦਾ ਟੋਟੇ ਟੇੜੇ ਸਾਰੇ ਵਰਡ ਯੂਜ਼ ਕੀਤਾ ਕਰਕੇ ਬਿੱਲੇ ਹਾਂਜੀ ਰੰਗੇ ਬਿੱਲੇ ਆ ਗਏ ਕਹਿੰਦੇ ਸਿਆਸਤ ਦੇ ਵਿੱਚ ਕਿਵੇਂ ਅੱਛਾ ਤੇ ਇਹ ਸਿਆਸਤਾਂ ਚ ਆ ਜਾਂਦੇ ਬੜੇ ਸਾਊ ਆ ਜੇ ਕੋਈ ਆਮ ਘਰਾ ਦੇ ਬੰਦੇ ਆ ਗਏ ਤਾਂ ਰੰਗੇ ਬਿੱਲੇ ਹੋ ਗਿਆ ਮਤਲਬ ਇਹ ਕੀ ਚਾਹੁੰਦੇ ਆ ਫਿਰ ਰੱਜੇ ਪੁੱਜੇ ਚਾਹੀਦੇ ਸਿਆਸਤ ਦੇ ਵਿੱਚ ਮਤਲਬ ਚੰਗੇ ਕੰਮ ਕਰਨ ਵਾਲੇ ਜਿਹੜੇ ਆਮ ਘਰਾਂ ਦੇ ਬੰਦੇ ਆ ਉਹ ਫਿਰ ਰੰਗੇ ਬਿੱਲੇ ਆ ਉਹ ਕਹਿੰਦੇ ਜੀ ਮੈਨੂੰ ਮੁਠੇ ਵਾਲਾ ਦੀ ਤਰ੍ਹਾਂ ਮੈਨੂੰ ਆਮ ਆਦਮੀ ਪਾਰਟੀ ਕਰਾਉਣਾ ਚਾਹੀਦੀ ਓ ਕਿਉਂ ਸਪਰਾ ਕਹਿੰਦੇ ਖਤਰਾ ਕਹਿੰਦੇ ਮੈਨੂੰ ਮਰਵਾਣਾ ਚਾਹੀਦੀ ਆਮ ਆਦਮੀ ਪਾਰਟੀ ਵੀ ਕਿਹੜੀ ਗੱਲੋਂ ਉਹ ਦੱਸਣ ਨਾ ਉਹਦਾ ਕਾਰਨ ਵੀ ਦੱਸਣ ਏਨੀ ਗੱਲ ਕਹਿ ਦੇਣੀ ਕਿ ਮੈਨੂੰ ਮਰਵਾਉਣਾ ਚਾਹੁੰਦੇ ਤਾਂ ਕਾਰਨ ਦੱਸੋ ਸਾਰਾ ਦਿਖਾ ਬੋਲਦਾ ਉਹ ਉਸ ਨੂੰ ਇਹ ਦੋਣੇ ਸਾਰੇ ਬੋਲਣਦੇ ਆ ਜੀ ਕਿਹੜਾ ਨਹੀਂ ਬੋਲਦਾ ਵੇਖੋ ਤੇ ਇਹਨਾਂ ਦੇ ਜਿਹੜੀ ਵਿਰੋਧੀ ਧਿਰ ਹੁੰਦੀ ਉਹਨੇ ਬੋਲਣਾ ਹੀ ਹੁੰਦਾ ਇਹ ਤਾਂ ਸਾਰੇ ਬੋਲਦੇ ਸੰਗਵੀਰ ਬਾਦਲ ਵੀ ਬੋਲਦਾ ਆ ਸੁਖੀਰਾਂ ਦਾ ਵੇਹੋ ਨਹੀਂ ਬੋਲਦੇ ਆ ਪ੍ਰਤਾਪ ਸਿੰਘ ਬਾਜਵਾ ਬੋਲਦਾ ਆ ਰਾਜਾ ਬੜਿੰਗ ਬੋਲਦਾ ਇਹਦਾ ਮਤਲਬ ਉਹਨਾਂ ਦਾ ਕਦੀ ਬਿਆਨ ਸੁਣਿਆ ਜੇ ਕਿ ਸਾਨੂੰ ਸਰਕਾਰ ਮਰਵਾਉਣਾ ਚਾਹੁੰਦੀ ਐਵੇਂ ਆਪਣੇ ਆਪ ਨੂੰ ਕਹੀ ਜਾਣਾ ਮੈਨੂੰ ਖਤਰਾ ਮੈਨੂੰ ਖਤਰਾ ਗੱਲ ਪਤਾ ਕੀ ਗੱਲ ਇਹ ਆ ਕਿ ਪਹਿਲਾਂ ਰਈ ਸਿਕਿਉਰਿਟੀ ਬੜੀ ਹੁਣ ਜਿੰਨਾ ਕੋ ਉਹਨਾਂ ਦੀ ਉਹਨਾਂ ਦੇ ਹਿਸਾਬ ਨਾਲ ਉਹਨਾਂ ਨੂੰ ਜਿੰਨੀ ਕਿ ਸਿਕਿਉਰਿਟੀ ਬੰਦੀ ਆ ਉਹਨਾਂ ਨੂੰ ਮਿਲੀ ਆ ਅਜੇ ਵੀ ਮੈਂ ਇਸ ਸਭ ਤੋਂ ਪਹਿਲਾਂ ਵੀ ਕਹਿੰਦੇ ਵੀ ਜੋ ਕਮਾਲਾ ਬਾਬਾ ਜੀ ਦੀ ਜੱਪੀ ਦੀ ਜੱਪੀ ਦਾ ਕਮਾਲ ਹੋਇਆ ਤੇ ਜਿਹੜੇ ਕਰਕੇ ਉਹਦਾ ਆਸ਼ੀਰਵਾਦ ਜਿਹੜਾ ਮੈਨੂੰ ਮਿਲਿਆ। ਉਹ ਚੰਗੀ ਗੱਲ ਵਧੀਆ ਹੋ ਗਿਆ ਆਸ਼ੀਰਵਾਦ ਮਿਲ ਗਿਆ। ਜਲਦੀ ਪਾਜੀ ਬਾਹਰ ਆ ਕੇ ਬਾਬਾ ਜੀ ਦੀ ਜੱਪੀ ਦੇ ਨਾਲ ਹੋਰ ਕੀ ਚਾਹੀਦਾ? ਜਲਦੀ ਪਾਜੀ ਸ਼ਹਿਰ ਵਿੱਚ ਇੱਕ ਬੰਦਿਆ ਵਾਲਾ ਪੁਲ ਜਿਹੜਾ ਲੋਹਾਰਾ ਵਾਲਾ ਪੁਲ ਇਹ ਬੰਦ ਪਏ ਨੇ ਸ਼ਹਿਰ ਵਾਸਤੇ ਬੜੀ ਮਹੱਤਵਪੂਰਨ ਹੈ। ਬਿਲਕੁਕੁਲ ਸਾਨੂੰ ਵੀ ਸਾਨੂੰ ਵੀ ਉਹਦੇ 'ਚ ਬੜੀ ਮੁਸੀਬਤ ਆਉਂਦੀ ਹੈ ਉਹ ਸੈਂਟਰ ਦਾ ਪ੍ਰੋਜੈਕਟ ਆ। ਔਰ ਉਹ ਸੈਂਟਰ ਨੂੰ ਸੋਚਣਾ ਚਾਹੀਦਾ ਕਿ ਇਹਦੇ ਉੱਤੇ ਜਿਹੜਾ ਜਲਦੀ ਮਤਲਬ ਉਹ ਸਾਡੇ ਲਈ ਮੁਸੀਬਤ ਹੀ ਬਣਿਆ ਹੋਊ ਕਿਤੇ ਵੇਖ ਲਿਓ ਉਹ ਤਾਂ ਚਾਹੁੰਦੇ ਪੰਜਾਬ ਦੇ ਵਿੱਚ ਕੋਈ ਕੰਮ ਹੀ ਨਾ ਕਰੋ ਸਗੋਂ ਇਹਨਾਂ ਨੂੰ ਜਿੰਨੇ ਇਹ ਫਸੇ ਇਹਨਾਂ ਨੂੰ ਫਸੇ ਰਿਆਂ ਗੋ ਮੈਂ ਵੀ ਵੇਖੋ ਮੇਰਾ ਵੀ ਉਧਰ ਘਾਰਿਆ ਇੰਨਾ ਜਾਮ ਲੱਗਦਾ ਸਿਰਫ ਉਹਨਾਂ ਪੁਲਾ ਦਾ ਕਰ ਬਹੁਤ ਜ਼ਿਆਦਾ ਜਾਨ ਐਵੇਂ ਦਿੱਤੇ ਹੋਏ ਮਾ ਕੋ ਗੱਲ ਨਾ ਬਸ ਬੜੀ ਕਾਣੀ ਸਹਾਵਤ ਜਾਂਦੇ ਹੋਈ ਹੈ ਮਜੀਠੇ ਹੰਕੇ ਦੇ ਵਿੱਚ ਕਹਿੰਦੇ ਸੀਗੇ ਜਦੋਂ ਸ਼ੋਮਨੀ ਕਾਲੀ ਦਲ ਦੀ ਸਰਕਾਰ ਹੁੰਦੀ ਸੀ ਕਿ ਉਹ ਇੱਕ ਡਾਇਲੌਗ ਚੱਲਦਾ ਹੁੰਦਾ ਸੀਗਾ ਕਹਿੰਦੇ ਸੀਗੇ ਸਰਪੰਚਾਂ ਨੂੰ ਫੋਨ ਕਰਕੇ ਠੀਕ ਥੋਪਾ ਖਟਾ ਪਾਉਣਾ ਹੈ ਕਿ ਚਿੱਟਾ ਪਾਉਣਾ ਹੈ ਲੱਗਦਾ ਕਿ ਇਹ ਜਿਹੜੀ ਗੁੰਡਾਗਰਦੀ ਉਦੋਂ ਸੀ ਕਿ ਹੁਣ ਵੀ ਚੱਲੇਗੀ ਕਿਤੇ ਤੋਂ ਭਾਵੇਂ ਸਮਝ ਗਏ ਉੱਤੇ ਕਿਤੇ ਤੋਂ ਭਾਵੇਂ ਸਮਝ ਗਏ ਗੱਲ ਪਤਾ ਕੀ ਆ ਗੱਲ ਇਹ ਆ ਕਿ ਚਲੋ ਚਿੱਟਾ ਪਾਉਣਾ ਜਾਂ ਖੱਟਾ ਪਾਉਣਾ ਇੱਕ ਦਿਨ ਤੁਸੀਂ ਪਤਾ ਨਹੀਂ ਸਵਾਲ ਕਿੱਥੋਂ ਕੱਢ ਲਿਆ ਉਹ ਮੈਂ ਦੇ ਹੀ ਨਹੀਂ ਸਮਝ ਆਉਂਦਾ ਹੈ ਬਸ ਪ੍ਰੋਫੈਸ਼ਨਲ ਬੰਦਾ ਸਵਾਲ ਹੀ ਕਰੇਗਾ ਜੀ ਚਿੱਟਾ ਸਾਫਾ ਕਿਹੜਾ ਹੁੰਦਾ ਜੀ ਮੈਨੂੰ ਤਾਂ ਪਤਾ ਹੀ ਨਹੀਂ ਕਿਹੜੇ ਪੰਚੇ ਕੋਈ ਲੋਕ ਫੰਟਾ ਅੱਛਾ ਗੱਲ ਪਤਾ ਕੀ ਆ ਵੇਖੋ ਮੈਂ ਬਹੁਤ ਸਰਪੰਚ ਸ਼ਾਮਲ ਕੀਤੇ ਵੱਡੀ ਗਿਣਤੀ ਦੇ ਵਿੱਚ ਚਾਵਲ ਕਿਤੇ ਆ ਪਰ ਮੈਂ ਕਿਸੇ ਨੂੰ ਕੋਈ ਸਰੋਪਾ ਨਹੀਂ ਪਾਇਆ ਮੈਂ ਹੁਣ ਇੱਕ ਸਰਪੰਚ ਕਾਲੂ RAM ਆ ਕੰਚਾਂਪੁਰ ਤੋਂ ਨੂੰ ਮੈਂ ਸ਼ਾਮਲ ਕਰਕੇ ਆਇਆ ਮੈਂ ਸਰੋਪਾ ਨਹੀਂ ਪਾਇਆ ਮੈਂ ਫੋਟੋ ਲਵਾਈ ਉਹਦੇ ਘਰ ਜਾ ਮੈਂ ਵੇਖੋ ਜਿਹੜੇ ਬੰਦੇ ਨੇ ਮਨ ਬਣਾ ਲਿਆ ਤੁਹਾਡੇ ਨਾਲ ਚੱਲਣ ਦਾ ਸਰੋਪਾ ਪਾਇਆ ਕੋਈ ਜ਼ਿਆਦਾ ਨਹੀਂ ਮਨ ਬੰਦ ਲੋਕ ਜਦੋਂ ਮਨ ਬਣਾ ਲੈਣ ਨਾ ਉਹ ਲੋਕ ਉਦਾ ਹੀ ਤੁਰ ਪੈਂਦੇ ਆ ਮੈਂ ਅਠਵਾਲਾਂ ਤੋਂ ਸਰਜੀਤ ਸਿੰਘ ਉਹਦੇ ਨਾਲ ਇੱਕ ਮੁੰਡਾ ਸਾਡਾ ਗਰਮੇਸ਼ ਸਿੰਘ ਸਰਪੰਚ ਅਠਵਾਲ ਪਿੰਡ ਤੋਂ ਮੈਂ ਉਹਨਾਂ ਨੂੰ ਸ਼ਾਮਲ ਕਰਕੇ ਮੈਂ ਨੇ ਸਰੋਪਾ ਪਾਇਆ ਉਹ ਮੈਂ ਇਹਨੂੰ ਉਹਨਾਂ ਘਰ ਸੱਦਿਆ ਉਹਨਾਂ ਦੇ ਘਰ ਕੱਠ ਕੀਤਾ ਮੇਰੇ ਨਾਲ ਤੁਰੇ ਇਹ ਸਰੋਪਿਆਂ ਵਾਲੀ ਰਾਜਨੀਤੀ ਨਹੀਂ ਹੈ ਮੈਂ ਆਪਾਂ ਤੇ ਦੇਖੋ ਆਪਾਂ ਦੇ ਪਿਆਰ ਨਾਲ ਦਿਲ ਜਿੱਤਣ ਵਾਲੇ ਬੰਦੇ ਆ ਤੇ ਲੋਕ ਮੇਰੇ ਨਾਲ ਪਿਆਰ ਨਾਲ ਤੁਰਨਦੇ 32 ਕੈਮਰੇ ਲਾ ਕੇ ਕਹਿੰਦੇ ਜੇਲ੍ਹ ਦੇ ਵਿੱਚ ਐਡਾ ਕਿਰਾ ਮੇਰੇ ਕੋਲ ਅਸੀਂ ਕਿ ਜਿਹੜੇ ਮੇਰੇ ਹਰ ਜਗ੍ਹਾ ਤੇ ਮੇਰੀ ਮੂਵਮੈਂਟ ਰਿਕਾਰਡ ਕਰਦੇ ਨੇ 32 ਕੈਮਰੇ ਮੈਨੂੰ ਲੱਗਦਾ ਦੱਸੋ ਬੈਰਕੇ ਜੀ ਬੱਤੀ ਕੈਮਰੇ ਕਿੱਥੋਂ ਲੱਗ ਜਾਣਗੇ ਗਾਰਲਿਕ ਬੈੱਡ ਮੇਰੇ ਅੱਗੇ ਪਿੱਛੇ ਭੁੰਦੀ ਸਾਡੇ ਕਾਲਿਆਂ ਫਿਰ ਆਪਾਂ ਨੂੰ ਕੀ ਸਾਨੂੰ ਵੀ ਉਸ ਦੀ ਅਸੀਂ ਤੇ ਨਹੀਂ ਕਦੇ ਗਾਰਲਿਕ ਆਪਾਂ ਤਾਂ ਸਾਦਾ ਫੁਲਕਾ ਛਕਣ ਵਾਲੇ ਬੰਦੇ ਆ ਇਹ گارਲਿਕ ਬ੍ਰੈਡ ਵਾਲੀ ਗਾਰ ਗਾਰਲਿਕ ਬ੍ਰੈਡ ਖਾਣਗੇ ਆਪਾਂ ਨੂੰ ਕਿ ਤਰਹੀ ਇਹ ਨਹੀਂ ਮੇਰੇ ਕਹਿੰਦੇ ਤੇਰੀ ਵਾਲੇ ਤੇਰੀ ਵਾਲੇ ਟਿੰਗਣ ਵੀ ਖਾਦੇ ਆ ਜੀ ਹਾਂ ਜੀ ਅਗੇ ਤੇਰੀ ਵਾਲੇ ਟਿੰਗਣ ਵੀ ਖਾਦੇ ਆ ਚੰਗੀ ਗੱਲ ਆ ਜਿਹੜੀ ਚੀਜ਼ ਮਿਲਦੀ ਖਾਣੀ ਪਈ ਹਾਂ ਦੋ ਸਣਾਂ ਨੇ ਪਰਿਵਾਰ ਤੇ ਮੁੰਡਾ ਨਹੀਂ ਤੇ ਭਗਵਾਨ ਦਾ ਨਾਮ ਇਮਾਨਦਾਰ ਨਾਮ ਦਾ ਪੁਰਾਣਾ ਮੇਰੇ ਪੂਜਾ ਵਾਲੇ ਹੁੰਦਾ ਅੱਛਾ ਜੀ ਦੱਸੋ ਥੱਲੇ ਕਿਹੜੇ ਨਾਮ ਦਾ ਹੈ ਤੇਰੇ ਘਰ ਵਾਲੀ ਦੇ ਨਾਮ ਦਾ ਤੇ ਲੱਗਾ ਜੀ ਬਹੁਤ ਸਨ ਤੇ ਤੇਰੇ ਕੇਜਰੀਵਾਲ ਪਿਤਾ ਕੇਜਰੀਵਾਲ ਜੀ ਗੱਲਿਆ ਇਹ ਇਹ ਮੈਂ ਚੀਜ਼ਾਂ ਦਾ ਕੋਈ ਮਤਲਬ ਨਹੀਂ ਮਰਾ ਜੀ ਇਹ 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 ਜਿਹੜੀ ਨਾ ਪੰਜਾਬ ਦੇ ਵਿੱਚ ਆਪਾਂ ਨੂੰ ਸ਼ਾਂਤੀ ਰੱਖਣੀ ਪਊਗੀ ਇੰਨੀ ਈਰਖਾ ਵਧਾਇਆ ਕਿਦਾਂ ਗੁਜ਼ਾਰਾ ਹੋਊਗਾ ਆਪਾਂ ਗੱਲ ਪੰਜਾਬ ਦੇ ਮੁੱਦਿਆਂ ਦੀ ਕਰੀਏ ਪੰਜਾਬ ਦੀ ਡਿਵੈਲਪਮੈਂਟ ਦੀ ਗੱਲ ਕਰੀਏ ਮੈਂ ਵੀ ਕਈ ਵਾਰ ਸੋਚਦਾ ਹਾਂ ਨਾ ਕਿ ਜਿੱਥੇ ਪੰਜਾਬ ਦੀ ਗੱਲ ਆ ਜੇ ਨਾ ਉੱਥੇ ਸਾਰਿਆਂ ਨੂੰ ਇਕੱਠਿਆਂ ਹੋ ਕੇ ਮੀਟਿੰਗ ਕਰਨੀ ਚਾਹੀਦੀ ਪਰ ਇਹ ਜਿਹੜਾ ਜ਼ਹਿਰ ਭਰੀ ਜਾਂਦੇ ਆ ਨਾ ਖਾਸ ਕਰਕੇ ਵਿਕਰਮ ਸਿੰਘ ਮਜੀਠੀਆ ਦੇਖੋ ਹੋਰ ਨਹੀਂ ਮਤਲਬ ਜਿਹੜਾ ਜ਼ਹਿਰ ਇਹ ਲੋਕਾਂ ਪਰ ਅਸਲ ਕੈਪਟਨ ਅਮਰਿੰਦਰ ਦੀ ਸਰਕਾਰ ਰਹੀ ਬਲਬੀਰ ਸਿੱਧੂ ਦਾ ਕੱਢ ਕੇ ਜਲੂਸ ਰੱਖਿਆ ਕੈਪਟਨ ਅਮਰਿੰਦਰ ਸਿੰਘ ਦੇ ਕਹਿਣ ਤੇ ਸੱਚ ਆਪਦੀ ਹੈ ਨਾ ਉਹ ਜਿਹੜਾ ਜਿਹੜਾ ਕੋਈ ਕੈਪਟਨ ਤੋਂ ਥੋੜਾ ਜਿਹਾ ਲਾਂਬੇ ਨੂੰ ਲੱਗਦਾ ਸੀ ਉਹਦੀ ਫਾਈਲ ਮਜੀਠੀਆ ਕੋਲ ਚਲ ਜਾਂਦੀ ਸੀ ਸਵੇਰੇ ਮਜੀਠੀਆ ਇਸੇ ਤਰ੍ਹਾਂ ਹੀ ਇਹਦੀਆਂ ਜੀ ਟਰੋਮਾ ਡੋਲਦੀਆਂ ਕੇਸ ਐ ਜੀ ਇਹਦੇ ਫਲਾਨੇ ਆ ਜੀ ਇਹਦੇ ਢਿੰਗੜੇ ਆ ਜੀ ਇਹ ਕੋਲ ਚਲਦਾ ਹੈ ਨਾ ਆ ਜਿਹੀ ਬਥੇਲੇ ਰੱਖਣ ਵਾਲੀ ਗੋਲੀਆਂ ਦਾ ਇਹ ਵਪਾਰ ਕਰਦਾ ਜੀ ਚਲੋ ਸੁਖੀ ਰੰਡਾਵੇ ਦਾ ਆ ਗਿਆ ਜੀ ਇਹਦੇ ਬੰਦੇ ਜੀ ਜਾਲੀ ਬੀਜ ਵੇਚਦੇ ਆ ਜੀ ਜੇ ਆ ਜੀ ਚੱਲਦਾ ਸਾਰਾ ਕੈਪਟਨ ਅਮਰਿੰਦਰ ਸਿੰਘ ਦਾ ਇਸ਼ਾਰਾ ਸੀਗਾਓ ਔਰ ਉਹਦੇ ਵਿੱਚ ਕਲੇ ਪਈ ਨਵਜੋਤ ਸਿੰਘ ਸਿੱਧੂ ਨਾਲ ਕਲੇ ਪਾ ਛੱਡੀ ਪ੍ਰਤਾਪ ਬਾਜਵੇ ਨਾਲ ਪਾ ਛੱਡੀ ਮੈਨੂੰ ਦੱਸੋ ਕਿਸੇ ਨਾਲ ਬਣਾ ਕੇ ਰੱਖੀ ਹੈ ਨਾ ਜੇ ਉਹ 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 ਸਾਈਡ ਤੇ ਹੋ ਗਏ ਇਹ ਆ ਗਈ ਸਰਕਾਰ ਆਮ ਆਦਮੀ ਪਾਰਟੀ ਦੀ ਇਧਰ ਕੇਜਰੀਵਾਲ ਦੇ ਖਿਲਾਫ ਤੇ ਭਗਵੰਤ ਮਾਨ ਦੇਖਲਾ ਮਤਲਬ ਕੱਲ ਨੂੰ ਜਿਹੜਾ ਵੀ ਕੋਈ ਅੱਗੇ ਆਊਗਾ ਤੇ ਇਹਨਾਂ ਦਾ ਇਹ ਤਾਂ ਇਹ ਤਾਂ ਆਉਂਦੇ ਨਹੀਂ ਇਹਨਾਂ ਫੇਰ ਇਹੋ ਕੁਝ ਕਰਨਾ ਆਦਤ ਬਣ ਚੁੱਕੀ ਹੈ ਨਾ ਇੱਕ ਆਦਤੋਂ ਬੰਦਾ ਮਜਬੂਰ ਆ ਹਾਂ ਮੈਂ ਬਿਲਕੁਲ ਨਹੀਂ ਕਹਿੰਦਾ ਕਿ ਟੂਰ ਮੰਦਾ ਜੀ ਟਾਈਗਰ ਕੌਣ ਹੁੰਦਾ ਜੀ ਕਹਿੰਦੇ ਟਾਈਗਰ ਜ਼ਿੰਦਾ ਹੈ ਚਲੋ ਟਾਈਗਰ ਬੈਕ ਅੱਛਾ ਆਪਣੇ ਆਪ ਨੂੰ ਜਾਨਵਰ ਕਹੀ ਜਾਂਦੇ ਮੈਂ ਕੀ ਕਰਦਾ